ਤੇ ਰਾਜਨੀਤੀ ਦੀ ਸੋਝੀ ਵੀ ਸਾਨੂੰ ਹੋਣੀ ਚਾਹੀਦੀ, ਪਰ ਉਸ ਪੱਖ ਤੋਂ ਅਸੀਂ ਹੈਗੇ ਆਂ ਜ਼ੀਰੋ। ਰਾਜਨੀਤੀ ਦੀ ਸੋਝੀ ਇਹ ਨਹੀਂ ਹੈਗੀ ਵੀ ਮੋਦੀ ਨੇ ਕੀ ਕਰਤਾ ਜੀ, ਭਗਵੰਤ ਮਾਨ ਨੇ ਕੀ ਕਰਤਾ ਜੀ, ਕੈਪਟਨ ਨੇ ਕੀ ਕਰਤਾ ਜੀ, ਬਾਦਲ ਨੇ ਕੀ ਕਰਤਾ ਜੀ। ਅਸੀਂ ਬਸ ਇਹੋ ਫੇਸਬੁੱਕ ਤੇ ਵੇਖ ਵੇਖ ਕੇ ਅੱਛ ਅੱਛ ਕਰੀ ਜਾਂਦੇ ਆਂ। ਰਾਜਨੀਤੀ ਦੀ ਸੋਝੀ ਇਹ ਕਹਿੰਦੀ ਆ ਵੀ ਅਸੀਂ ਕੁੱਟ ਖਾ ਕਿਉਂ ਰਹੇ ਆਂ? ਸਾਡੇ ਕੋਲ ਸਾਰਾ ਕੁਝ ਹੁੰਦਿਆਂ ਅਸੀਂ ਪਛੜ ਕਿਉਂ ਗਏ ਆਂ? ਸਾਡੇ ਕੋਲ ਚੰਗੀਆਂ ਜ਼ਮੀਨਾਂ, ਚੰਗੇ ਪਰਿਵਾਰ, ਚੰਗੇ ਜਰਨੈਲ, ਚੰਗੇ ਨੌਜਵਾਨ, ਅਸੀਂ ਇੰਨਾ ਕੁਝ ਹੁੰਦਿਆਂ ਵੀ ਧਰਨਿਆਂ ਜੋਗੇ ਰਹਿ ਗਏ ਆਂ। ਆਹ ਵਾ ਰਾਜਨੀਤੀ ਦੀ ਸੋਝੀ। ਤੇ ਗੁੱਸਾ ਨਾ ਕਰਿਓ, ਸਾਡੀ ਨੌਜਵਾਨ ਪੀੜ੍ਹੀ ਨੂੰ ਇਸ ਬੰਨੇ ਆਉਣ ਹੀ ਨਹੀਂ ਦਿੱਤਾ ਜਾਂਦਾ। ਤੇ ਜਿਹੜਾ ਸੋਝੀ ਦੀ ਗੱਲ ਕਰੂਗਾ, ਉਹਨਾਂ ਬੰਦਿਆਂ ਦੇ ਮੁਕਾਬਲੇ ਹੋਣੇ ਆ, ਉਹਨਾਂ ਬੰਦਿਆਂ ਦੇ ਐਕਸੀਡੈਂਟ ਕਰਾਉਂਦੀਆਂ ਸਰਕਾਰਾਂ ਤੇ ਉਹੀ ਬੰਦੇ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਜਾਂਦੇ ਆ। ਸਾਡੀ ਰਾਜਨੀਤੀ ਵਿੱਚ ਚਿੱਟਾ ਕੁੜਤਾ, ਐ ਦੁੱਧ ਵਰਗਾ, ਜਿਹਨੂੰ ਚੜ੍ਹਦੀ ਜਵਾਨੀ ਚਿੱਟਾ ਕੁੜਤੇ ਦੀ ਆਦਤ ਪਾ ਤੀ ਲੀਡਰਾਂ ਨੇ, ਵਧੀਆ ਗੱਡੀ ਮਹਿੰਗੀ ਦੀ ਆਦਤ ਪਾ ਤੀ, ਵਧੀਆ ਮੋਬਾਈਲ ਜਿਹਦੇ ਹੱਥ ਵਿੱਚ ਹੋਇਆ, ਉਹ ਕੌਮ ਦਾ ਭਲਾ ਕੀ ਕਰੂ? ਉਹ ਕੌਮ ਬਾਰੇ ਨਹੀਂ ਸੋਚੂਗਾ। ਉਹਨੇ ਛੱਜ ਬੰਨ੍ਹਣ ਵਾਸਤੇ ਲੱਖਾਂ ਘਰੋਂ ਲਾ ਦੇਣੇ ਪਹਿਲਾਂ ਵੀ ਮੈਨੂੰ ਛੱਜ ਬੱਝੇ ਚੌਧਰਪੁਣੇ ਦਾ, ਤੇ ਮੁੜ ਕੇ ਉਹਨੇ ਉਸ ਛੱਜ ਨੂੰ ਬਚਾਉਣ ਵਾਸਤੇ ਲੱਖਾਂ ਫੇਰ ਲਾਉਣੇ ਆ। ਉਹ ਤੁਹਾਡੀ ਜਵਾਨੀ ਦੀ, ਤੁਹਾਡੀ ਮਿੱਟੀ ਦੀ, ਤੁਹਾਡੀ ਕੌਮ ਦੀ ਕੋਈ ਗੱਲ ਨਹੀਂ ਕਰ ਸਕੂਗਾ। ਤੁਹਾਡਾ ਲੀਡਰ ਉਹ ਵਾ ਜਿਹੜਾ ਤੁਹਾਡੇ ਵਿੱਚ ਹੀ ਸਿੱਧੇ ਪੱਧਰੇ ਆ, ਤੁਹਾਡੇ ਵਰਗੇ ਕੱਪੜੇ ਪਾ ਕੇ ਬੈਠਾ ਹੋਵੇ, ਤੁਹਾਡੇ ਵਿੱਚ ਹੀ ਬਹਵੇ ਤੇ ਗੱਲਾਂ ਦਿੱਲੀ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਕਰੇ। ਸਾਨੂੰ ਆਹ ਬੰਦੇ ਪੈਦਾ ਕਰਨੇ ਪੈਣੇ ਇਹਨਾਂ ਦੀਵਾਨਾਂ ਦੇ ਵਿੱਚੋਂ। ਇਹ ਨਹੀਂ ਵੀ ਦੀਵਾਨ ਸੁਣਿਆ, ਲੰਗਰ ਪਾਣੀ ਛਕਿਆ, ਬਾਬਾ ਜੀ ਦੇ ਦਰਸ਼ਨ ਕੀਤੇ, ਗੁਰੂ ਮਹਾਰਾਜ ਦੇ ਦਰਸ਼ਨ ਕੀਤੇ, ਘਰੋਂ ਘਰੀ ਚਲੇ ਗਏ। ਇੱਥੇ ਸਿਰ ਜੋੜ ਕੇ ਬਹਿਣਾ ਪੈਣਾ ਸਾਡੀ ਕੌਮ ਨੂੰ ਵੀ ਕੁੱਟ ਖਾ ਕਿਉਂ ਰਹੀ ਇੰਨਾ ਕੁਝ ਹੋਣ ਦੇ ਬਾਵਜੂਦ ਵੀ, ਕਿਉਂਕਿ ਸਾਡੀ ਲੀਡਰਸ਼ਿਪ ਨਿਕੰਮੀ ਆ। ਜਿਨ੍ਹਾਂ ਨੂੰ ਤੁਸੀਂ ਲੀਡਰ ਮੰਨੀ ਬੈਠੇ ਹੋ, ਉਹ ਲੀਡਰਸ਼ਿਪ ਨਹੀਂ ਆ। ਉਦਾਹਰਨ ਦਿਆਂ ਸ਼ੇਰੇ ਪੰਜਾਬ ਦੀ, ਹਾਜ਼ਰ ਜਵਾਬੀ ਕੀ ਹੁੰਦੀ ਆ। ਸ਼ੇਰੇ ਪੰਜਾਬ ਬੈਠਾ ਸੀ ਤੇ ਕੋਈ ਬੰਦਾ ਆ ਗਿਆ ਬਾਹਰੋਂ ਤੇ ਉਹਨੇ ਵੇਖਿਆ ਵੀ ਸ਼ੇਰੇ ਪੰਜਾਬ ਦੇ ਨਾ ਮੋਢੇ ਦੇ ਉੱਤੇ ਕੋਹੇ ਨੂਰ ਹੀਰਾ ਵੱਜਾ। ਉਹਨੇ ਸਰਸਰੀ ਇੱਕ ਸਵਾਲ ਕਰਤਾ, ਕਹਿੰਦਾ, "ਸ਼ੇਰੇ ਪੰਜਾਬ, ਆਹ ਹੀਰਾ ਗਲਤ ਥਾਂ ਤੇ ਬੰਨ੍ਹਿਆ। ਹੀਰਾ ਡੌਲੇ ਤੇ ਨਹੀਂ ਬੰਨ੍ਹੀਦਾ, ਹੀਰਾ ਮੱਥੇ ਤੇ ਬੰਨ੍ਹੀਦਾ, ਇੱਥੇ ਪੱਗ ਦੇ ਵਿੱਚ। ਲੀਡਰਸ਼ਿਪ ਕਿੱਥੋਂ ਲਿਆਓਗੇ ਸ਼ੇਰੇ ਪੰਜਾਬ ਵਰਗੀ?" ਸ਼ੇਰੇ ਪੰਜਾਬ ਕਹਿੰਦਾ, "ਇੱਥੇ ਬਹਿ ਜਾ।" ਬੰਦਾ ਬਹਾ ਲਿਆ ਲਾਗੇ। ਸ਼ੇਰੇ ਪੰਜਾਬ ਕਹਿੰਦਾ, "ਹੁਣ ਦੁਬਾਰਾ ਬੋਲ।" ਉਹ ਕਹਿੰਦਾ, "ਸ਼ੇਰੇ ਪੰਜਾਬ, ਮੇਰਾ ਪ੍ਰਸ਼ਨ ਇਹ ਆ ਕਿ ਕੋਹੇ ਨੂਰ ਹੀਰਾ ਡੌਲੇ ਤੇ ਨਹੀਂ ਬੰਨ੍ਹੀਦਾ, ਤੂੰ ਡੌਲੇ ਤੇ ਬੰਨ੍ਹਿਆ ਵਾ, ਇਹ ਮੱਥੇ ਤੇ ਬੰਨ੍ਹੀਦਾ ਏ।" ਤੇ ਸ਼ੇਰੇ ਪੰਜਾਬ ਦਾ ਜਵਾਬ ਕਹਿੰਦਾ, "ਸੱਜਣਾ, ਜਿਨ੍ਹਾਂ ਨੇ ਮੱਥੇ ਰਗੜ ਰਗੜ ਕੇ ਲਿਆ ਹੋਊਗਾ, ਉਹ ਤੇ ਬੰਨ੍ਹਣਗੇ ਮੱਥਿਆਂ ਉੱਤੇ। ਪੁੱਤ, ਅਸੀਂ ਤੇ ਡੌਲਿਆਂ ਦੇ ਜ਼ੋਰ ਨਾਲ ਲੈ ਕੇ ਵਿਖਾਇਆ, ਅਸੀਂ ਤੇ ਡੌਲਿਆਂ ਤੇ ਬੰਨ੍ਹ ਕੇ ਵਿਖਾਵਾਂਗੇ।" ਆਹ ਲੀਡਰ ਹੈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ।